ਇੱਕ ਸੁਨੇਹਾ ਤਾਂ ਗੁਲਾਬ ਸਿੱਧੂ ਨੂੰ ਆ, ਜਿਹੜਾ ਹੁਣ ਪਿੱਛੇ ਜਿਹੇ ਸਰਪੰਚ ਕੁੱਟੇ ਆ ਗਾਣਿਆਂ 'ਚ। ਜੋ ਆਪਣੀ ਗੱਲ ਕਹਿਣੀ ਚਾਹੁੰਦਾ ਸੀ ਵੀ ਸਰਪੰਚ ਕੁੱਟਣਾ ਵੀ ਸੀ ਤੇ ਮਾਫੀ ਵੀ ਨਹੀਂ ਮੰਗਣੀ ਸੀ, ਉਹ ਕਿੱਦਾਂ ਲਾਈਨ ਬੋਲਣੀ ਸੀ ਤੇ ਨਾ ਉਹ ਰੌਲਾ ਪਾਉਂਦੇ, ਉਹਦੀ ਗੱਲ ਕਰੂੰਗਾ। ਤੇ ਦੂਜਾ, ਪਿਛਲੀ ਵੀਡੀਓ 'ਚ ਸਮਰੇ ਦੀ ਗੱਲ ਹੁੰਦੀ ਹੁੰਦੀ ਰੁਕ ਗਈ ਸੀ, ਕਿਉਂਕਿ ਵੀਡੀਓ ਲੰਬੀ ਹੋ ਗਈ ਸੀ। ਉਹਦੇ ਬਾਰੇ ਪੂਰੀ ਡਿਟੇਲ ਦੱਸਦਾ ਵੀ ਉਹ ਲੋਕਾਂ ਨੂੰ ਕਿੱਦਾਂ ਠੱਗਿਆ ਹੋਇਆ ਹੈ। ਤੇ ਪੰਜਾਬ ਦੀ ਜਿਹੜੀ ਪੁਲਿਸ ਆ ਨਾ, ਜੇ ਉਹਦੇ ਖਿਲਾਫ ਲੋਕ ਆ ਕੇ ਕੰਪਲੇਂਟਾਂ ਕਰਨਗੇ, ਰਿਪੋਰਟ ਕਰਨਗੇ ਤੇ ਸਾਥ ਦਊਗੀ ਤੁਹਾਡਾ। ਲੋਕ ਬਾਹਰ ਆਓ ਤੇ ਜਿਹੜੇ ਲੱਖਾਂ ਲੋਕਾਂ ਨੂੰ ਇਹ ਬੁੱਧੂ ਬਣਾ ਗਿਆ, ਤਾਂ ਕਿ ਜਦੋਂ ਇਹਨੂੰ ਫੜਿਆ ਜਾਵੇ ਤੇ ਹਰਜਾਨੇ ਵਜੋਂ ਜਿਹੜੇ ਸਾਲ-ਸਾਲ ਤੁਸੀਂ ਇਹਨਾਂ ਦਾ ਕੰਮ ਕੀਤਾ ਇਸ ਬੰਦੇ ਲਈ, ਤੇ ਉਹ ਤੁਹਾਡੇ ਪੈਸੇ ਮਿਲ ਸਕਣ। ਤੇ ਸਭ ਤੋਂ ਵੱਡੀ ਗੱਲ ਤਾਂ ਇਹਦੇ ਪਿੰਡ ਵਾਲੇ ਆ ਕੇ ਜਿਹੜੇ ਬੋਲ ਗਏ, ਉਹ ਕਿਉਂ ਬੋਲ ਗਏ? ਕਹਿੰਦੇ ਕਿ ਬਟਨਾਂ ਵਾਲਾ ਫੋਨ ਸੀ ਜੀ, ਜਿਹਨੂੰ ਪੁਲਿਸ ਨੇ ਚੱਕਿਆ। ਬਟਨਾਂ ਵਾਲੇ ਫੋਨ ਤੋਂ ਹੀ ਤਾਂ ਸਭ ਕੁਝ ਹੁੰਦਾ ਆ। ਬੜੇ ਬੜੇ ਅਮੀਰਾਂ ਨੂੰ ਵੀ ਇਹਨੇ ਲਾਲਚ ਦੇ ਕੇ ਆਪਣੇ ਨਾਲ ਫਸਾਇਆ ਵੀ ਮੈਂ ਕਰ ਦੂੰਗਾ ਤੁਹਾਨੂੰ ਪੈਸੇ ਇੰਨੇ ਆਊਗੇ, ਤਨਖਾਹ ਦੱਸਤੀ 60-60 ਹਜ਼ਾਰ। ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ ਪਹਿਲਾਂ ਸਮਰੇ ਦੀ, ਬਾਅਦ ਚ ਕਰਦੇ ਹਾਂ ਜੀ ਗੁਲਾਬ ਸਿੱਧੂ ਦੀ। ਸਮਰੇ ਦਾ ਚੱਕਰ ਇਹ ਹੋਇਆ ਵੀ ਇਹਨੇ ਐਂਟਰੀ ਜ਼ਬਰਦਸਤ ਉਦੋਂ ਮਾਰੀ ਜਦੋਂ ਕਿ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਮਰੇ। ਇਹਨੇ ਦੇਖਿਆ ਵੀ ਲੋਕ ਉਹਦੇ ਫੈਨ ਬਹੁਤ ਹੈ। ਉਹ ਫੈਨ ਜਿਹੜੇ ਲੋਕ ਸੀ ਉਹਨਾਂ ਨੂੰ ਕਬਜ਼ੇ 'ਚ ਕੀਤਾ, ਅੰਦਰ ਖਾਤੇ ਮੇਨ ਧਨਾਸੜ ਬੰਦੇ ਫੜੇ। ਉਹ ਅੰਦਰ ਹੀ ਅੰਦਰ ਗੱਲ ਫੈਲਾਉਂਦੇ ਰਹੇ, ਆਖੇ ਜੀ ਇਹਦੇ ਤਾਂ ਇਹਦੀਆਂ ਵੀਡੀਓ ਵਾਇਰਲ ਹੋਈਆਂ ਸੀ ਉਦੋਂ, ਇੰਨੇ ਪੈਸੇ ਲੈ ਕੇ ਸਰਕਾਰਾਂ ਦੇ ਭੱਜ ਗਿਆ, ਆਹ ਕਰ ਗਿਆ, ਉਹ ਕਰ ਗਿਆ। ਇਹਨੇ ਆਪਣੇ ਆਪ ਨੂੰ ਫੁੱਲ ਹਾਈਲਾਈਟ ਕੀਤਾ ਔਰ ਉਹਦੇ ਵਿੱਚ ਇਹਨੇ ਕਿਹਾ ਵੀ ਮੇਰੇ ਦਰਵਾਜ਼ੇ ਤੇ ਇੱਕ ਪਾਸੇ ਦੀਪ ਦੀ ਫੋਟੋ ਲੱਗੀ ਆ, ਦੂਜੇ ਪਾਸੇ ਮੂਸੇ ਵਾਲੇ ਦੀ। ਲੋਕ ਉਹਨਾਂ ਗੱਲਾਂ 'ਚ ਆਏ ਤੇ ਉਹਨਾਂ ਦਿਨਾਂ 'ਚ ਮੈਨੂੰ ਇੱਕ ਗਿੱਲ ਸਾਹਿਬ ਮਿਲੇ ਸੀ। ਉਹ ਗਿੱਲ ਜਿਹੜਾ ਸੀ, ਉਹ ਬੰਦੇ ਨੇ ਮੇਰੇ ਨਾਲ ਕੁਝ ਗੱਲਾਂ ਕੀਤੀਆਂ, ਮੈਨੂੰ ਇਹਦੀ ਸ਼ਕਲ ਦਿਖਾਈ, ਕਹਿੰਦਾ ਆਹ ਬੰਦੇ ਦੀ ਗੱਲ ਸੁਣਿਆ ਕਰੋ। ਮੈਂ ਕੁਝ ਵੀਡੀਓ ਸੁਣੇ ਔਰ ਉਹਨੂੰ ਕਿਹਾ ਭਈ ਇਹ ਬੰਦਾ ਫਰਾਡ ਹੈ, ਫੇਕ ਹੈ, ਰਹਿਣ ਦੇ। ਉਹਨਾਂ ਦੇ ਦਿਮਾਗ ਤੇ ਇਹਨੇ ਇੰਨਾ ਅਸਰ ਕਰ ਦਿੱਤਾ ਸੀ ਕਿ ਉਹ ਬੰਦਾ ਮੇਰੇ ਨਾਲ ਲੜਿਆ ਕਿ ਤੂੰ ਸਭ ਦੀਆਂ ਬੁਰਾਈਆਂ ਕਰਦਾ, ਤੈਨੂੰ ਇਹ ਵੀ ਬੁਰਾ ਹੀ ਲੱਗਦਾ। ਹੁਣ ਜਦੋਂ 6-7 ਮਹੀਨੇ ਹੁਣ ਕੰਮ ਕਰਵਾ ਕੇ ਤੋਂ ਇਹਨੂੰ ਭਜਾਇਆ, ਇਹਨੇ ਗੋਲ ਮਟੋਲ ਗੱਲ ਕਿੱਦਾਂ ਰੱਖੀ ਵੀ ਤੁਹਾਡੇ ਤੇ ਕੇਸ ਹੋ ਜਾਣੇ ਆ, ਮੈਂ ਤੁਹਾਨੂੰ ਪੈਸੇ ਸਿੱਧੇ ਨਹੀਂ ਪਾ ਸਕਦਾ, ਤੁਸੀਂ ਮੇਰੇ ਲਈ ਕੰਮ ਕਰੋ। ਇੱਕ ਲੋਗੋ ਜਿਹਾ ਬਣਾ ਤਾ ਗੁਰਸਿੱਖ ਬੰਦਿਆਂ ਦਾ, ਉਹ ਨਾ ਵੀ ਮੈਂ ਖੇਤੀ ਕਰੂੰਗਾ, ਇੱਥੇ ਦੀਆਂ ਜਿਹੜੀਆਂ ਫਸਲਾਂ ਚੱਕ ਕੇ ਬਾਹਰ ਲੈ ਜਾਊਂਗਾ। ਬੰਦਿਆਂ ਦੇ ਗਾਂਹ ਟੀਮਾਂ ਬਣਾਤੀਆਂ, ਜਾ ਕੇ ਘਰ ਘਰ ਲੋਕਾਂ ਦੇ ਕਿਸਾਨਾਂ ਦੀ ਮਿੱਟੀ ਚੈੱਕ ਕਰੋ। ਵੱਡੇ ਕਿਸਾਨਾਂ ਨੂੰ ਕਹਿ ਤਾ ਤੁਹਾਡੇ ਮੈਂ ਇੱਦਾਂ ਇੱਦਾਂ ਕਰਕੇ ਸਾਰੀ ਦਾਲ ਚੱਕ ਲਿਆ ਕਰੂੰਗਾ ਤੇ ਇਕੱਠੀ ਲੈ ਜਾਊਂਗਾ ਬਾਹਰ, ਤੇ ਤੁਸੀਂ ਮੈਨੂੰ ਕੋਈ ਡੀਲ ਕਰ ਲਓ। ਉਹਨਾਂ ਤੋਂ ਐਡਵਾਂਸ ਪੈਸੇ ਵੀ ਕਈਆਂ ਤੋਂ ਇਹਨੇ ਲੈ ਲਏ। ਮਤਲਬ ਇੱਥੇ ਵੀ ਇਹ ਬੁੱਧੂ ਬਣਾ ਗਿਆ।
ਇਹ ਲੋਕਾਂ ਨੇ ਇਹ ਨਹੀਂ ਸਮਝਿਆ ਜਿਹੜਾ ਯਾਰਾਂ ਦੋਸਤਾਂ ਦੇ ਪੈਸੇ ਲੈ ਕੇ, ਮਿਨਿਸਟਰਾਂ ਦੇ ਪੈਸੇ ਲੈ ਕੇ ਭੱਜ ਗਿਆ, ਉਹ ਪੈਸੇ ਲਈ ਜਿਹੜਾ ਇਹ ਤਾਂ ਆਪਣਾ ਘਰ ਵੀ ਛੱਡ ਸਕਦਾ, ਫੈਮਿਲੀ ਛੱਡ ਸਕਦਾ, ਇਹ ਤੁਹਾਡਾ ਕਿੱਥੋਂ ਸਕਾ ਹੋ ਜੂ? ਫਿਰ ਸਭ ਤੋਂ ਵੱਡੀ ਗੱਲ, ਇਹਦੀ ਸ਼ਕਲ ਤੋਂ ਸਾਫ਼ ਪਤਾ ਲੱਗਦਾ। ਕਿਸੇ ਨੇ ਗੱਲ ਨਹੀਂ ਸੁਣੀ। ਇਹਦੇ ਪਿੰਡ ਦੇ ਬੰਦੇ ਕਹਿੰਦੇ, ਇਹਦੇ ਪੱਖ 'ਚ ਜਦੋਂ ਆਏ ਵੀ ਸਾਡੇ ਪਿੰਡ ਦੇ ਬੰਦੇ ਉਹ ਚੱਕੇ ਜੀ ਜਿਨ੍ਹਾਂ ਕੋਲ ਬਟਨਾਂ ਵਾਲੇ ਫੋਨ ਹੈ। ਬਟਨਾਂ ਵਾਲੇ ਫੋਨ ਤੇ ਫੋਨ ਨਹੀਂ ਆਉਂਦਾ ਕੀ? ਉਸੇ ਤੋਂ ਤਾਂ ਸਾਰੀਆਂ ਡੀਲਾਂ ਹੁੰਦੀਆਂ, ਬੰਦੇ ਗਾਂਹ ਤੋਂ ਗਾਂਹ ਹਾਇਰ ਕੀਤੇ। ਜਿਹੜੀਆਂ ਜਨਾਨੀਆਂ ਅੰਦੋਲਨਾਂ ਦੇ ਵਿੱਚ ਵਾਹਵਾ ਮਸ਼ਹੂਰ ਹੋਈਆਂ ਸੀ, ਉਹਨਾਂ ਨੂੰ ਵੀ ਇਹਨੇ ਫਸਾ ਲਿਆ ਤੇ ਉਹਨਾਂ ਦੇ ਅੰਡਰ ਬਹੁਤ ਬੰਦੇ ਲਾ ਲਏ। ਤੇ ਬਹਾਨਾ ਇਹ ਲਾ ਲਿਆ ਕਈ ਮਹੀਨੇ ਵੀ ਮੈਂ ਪੈਸੇ ਨਹੀਂ ਦੇ ਸਕਦਾ ਹਲੇ, ਜੇ ਸਿੱਧੇ ਪੈਸੇ ਪਾਏ ਤੁਸੀਂ ਫਸ ਜਾਣਾ, ਪੁਲਿਸ ਤੁਹਾਨੂੰ ਤੰਗ ਕਰੂਗੀ। ਉਹ ਵਿਚਾਰੇ ਗੱਲਾਂ 'ਚ ਆ ਗਏ। ਇਹ ਜਿਹੜੇ ਗਿੱਲ ਦੀ ਮੈਂ ਗੱਲ ਕਰਦਾ, ਇਹਨੂੰ ਇਹ ਕਹਿ ਤਾ ਵੀ ਤੇਰੇ ਘਰ ਵਾਲਾ ਤਾਂ ਸ਼ਰਾਬ ਪੀ ਕੇ ਮੇਰੇ ਨਾਲ ਗੱਲ ਕਰਦਾ। ਮੇਰੇ ਕੋਲ ਇਹਦੀਆਂ ਫੋਟੋਆਂ ਹੈ ਨਹੀਂ, ਫੋਟੋਆਂ ਮੈਂ ਲਾ ਦੂੰ ਜਦੋਂ ਆਈਆਂ, ਲੱਭ ਗਈਆਂ। ਤੇ ਉਹਨੂੰ ਕਹਿ ਤਾ, ਮੁੜ ਕੇ 2 ਮਹੀਨੇ ਉਹਨਾਂ ਗੱਲਾਂ ਮਾਰੀ ਗਿਆ, ਉਹਨਾਂ ਤੋਂ ਕੰਮ ਕਰਾਈ ਗਿਆ। ਉਹ ਆਪਣੇ ਤੇਲ ਪਵਾ ਲਿਆ ਕਰਨ, ਭਾਜਿਆ ਕਰਨ, ਬੱਚੇ ਤਿੰਨ ਕੁੜੀਆਂ, ਉਹਨਾਂ ਨੂੰ ਸੋਚਣਾ ਹੀ ਨਾ। ਉਹ ਵਿਚਾਰੀਆਂ ਘਰੇ ਬਿਠਾ ਲਈਆਂ, ਉਹਨਾਂ ਦੇ ਪੈਸੇ ਵੀ ਵਰਤ ਗਏ। ਸੋਚਿਆ ਕਿ ਚਲੋ ਇਕੱਠੇ ਪੈਸੇ ਆ ਜਾਣੇ ਆ 3-4 ਮਹੀਨੇ ਦੇ, ਮੈਂ ਇਕੱਠੇ ਦੇ ਦੂੰ। ਇਹਨੇ ਇਦਾਂ ਲੋਕਾਂ ਨਾਲ ਬਹੁਤ ਜੱਕੜ ਬੱਧੇ। ਕਈਆਂ ਨੂੰ ਹੁਣ ਪੁਲਿਸ ਚੱਕ ਕੇ ਲਿਜਾ ਵੀ ਰਹੀ ਆ, ਉਹਨਾਂ ਤੋਂ ਪੁੱਛ ਪੜਤਾਲ ਕਰ ਰਹੀ ਆ, ਪਰ ਬਹੁਤ ਚੰਗੇ ਢੰਗ ਨਾਲ ਉਹਨਾਂ ਨੂੰ ਸਾਥ ਦੇ ਰਹੀ ਆ, ਉਹਨਾਂ ਨੂੰ ਛੱਡ ਦਿੰਦੀ ਹੈ। ਤੇ ਹੁਣ ਪਬਲਿਕ ਨੂੰ ਇਹ ਚਾਹੀਦਾ ਵੀ ਜਿਹੜੇ ਆ ਵੀਡੀਓ ਪਾਉਂਦਾ ਮੁੱਖ ਮੰਤਰੀ ਦੇ, ਇਹ ਸਿਰਫ ਆਪਣੇ ਆਪ ਨੂੰ ਹਾਈਲਾਈਟ ਕਰਨ ਲਈ ਪਾ ਰਿਹਾ। ਫਿਰ ਇਹ ਜਿਹੜੀ ਟੀਮ ਬਣਾਈ ਸੀ, ਸੌਰੀ, ਇਹਦੇ ਵਿੱਚ ਝਗੜਾ ਕਰਾਤਾ, ਦੋ ਗਰੁੱਪ ਬਣਾਤੇ, ਆਪ ਸੱਚਾ ਹੋ ਕੇ ਨਿਕਲ ਗਿਆ। ਤੇ ਇਹ ਬੰਦੇ ਦੇ ਖਿਲਾਫ ਨਿਕਲ ਕੇ ਕੰਪਲੇਂਟਾਂ ਦੇਵੋ, ਤਾਂ ਕਿ ਜਿਹੜੇ ਤੁਹਾਡੇ ਪੈਸੇ ਫਸੇ ਆ, ਇੰਨੇ ਇੰਨੇ ਮਹੀਨੇ ਤੁਹਾਨੂੰ ਵਰਤ ਗਿਆ, ਤੇ ਉਹ ਤੁਹਾਡੇ ਕਿਤੇ ਪੈਸੇ ਜੇ ਫੜਿਆ ਜਾਵੇ ਤਾਂ ਨਿਕਲਣ। ਘਰੇ ਬਹਿ ਕੇ ਏਦਾਂ ਹੀ ਚੁੱਪ ਕਰਕੇ ਗੱਲਾਂ ਕਰਕੇ ਘਰੇ ਅੰਦਰ ਕੁਛ ਨਹੀਂ ਹੋਣਾ ਲੁੱਕ ਕੇ। ਦੇਖੋ, ਗਲਤੀ ਤੁਸੀਂ ਕੀਤੀ ਹੈ ਵੀ ਆਪਣੇ ਜਿਹੜਾ ਸਿਸਟਮ ਹੈ, ਆਪਣੀ ਸਰਕਾਰ ਹੈ, ਜਾਂ ਕਹਿ ਲਓ ਕਾਨੂੰਨ ਤੋਂ ਬਾਹਰ ਹੋ ਕੇ ਤੁਸੀਂ ਇਹਨਾਂ ਰਲੇ ਰਹੇ, ਉਹ 100% ਤੁਹਾਡੀ ਗਲਤੀ ਹੈ। ਪਰ ਇਹ ਸ਼ਰੇਆਮ ਘਟੀਆ ਗਧਾ ਚੋਰ ਹੈ, ਇਦਾਂ ਦੀਆਂ ਫੇਕ ਵੀਡੀਓ ਪਾ ਕੇ ਆਪਣੇ ਆਪ ਨੂੰ ਹਾਈਲਾਈਟ ਕਰ ਰਿਹਾ। ਉਹਦੀ ਸ਼ਕਲ ਤੋਂ, ਉਹਦੇ ਦੰਦਾਂ ਤੋਂ, ਉਹਦੀਆਂ ਅੱਖਾਂ ਤੋਂ ਸਾਫ਼ ਪਤਾ ਲੱਗ ਰਿਹਾ, ਪਰ ਫੇਰ ਵੀ ਤੁਸੀਂ ਇਹਦੇ ਚੱਕਰਾਂ 'ਚ ਪੈ ਗਏ। ਤੇ ਦੂਜੀ ਗੱਲ ਆ ਗਈ ਗੁਲਾਬ ਸਿੱਧੂ ਦੀ। ਗੁਲਾਬ ਸਿੱਧੂ ਨੇ ਗਾਣਿਆਂ 'ਚ ਕੁੱਟਿਆ ਸਰਪੰਚ, ਸਰਪੰਚ ਕੁੱਟੇ ਤੇ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਗੁਲਾਬ ਸਿੱਧੂ ਸਾਹਿਬ ਮੇਰੀਆਂ ਵੀਡੀਓ ਦੇਖਦੇ ਹੁੰਦੇ ਸਾਰੇ ਐਕਟਰ ਡਾਇਰੈਕਟਰ, ਜਿੱਦਾਂ ਧਿਆਨ ਨਾਲ ਦੇਖਦੇ ਆ, ਜੇ ਕੁਝ ਸਿੱਖਦੇ ਤੁਸੀਂ ਇਹਨਾਂ ਤੋਂ ਤੇ ਅੱਛੇ ਡਾਇਰੈਕਟਰ ਬਣ ਜਾਂਦੇ ਜਾਂ ਅੱਛੇ ਰਾਈਟਰ ਬਣ ਜਾਂਦੇ। ਸਣੇ ਮਾੜੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਜੇ ਇਹ ਬੋਲ ਦਿੰਦੇ ਤੇ ਮਾੜਾ ਸਰਪੰਚ ਵੀ ਕੁੱਟਿਆ ਜਾਣਾ ਸੀ, ਤੁਹਾਡੀ ਗੱਲ ਵੀ ਹੋ ਜਾਣੀ ਸੀ ਤੇ ਕੁਝ ਵਿਗੜਨਾ ਵੀ ਨਹੀਂ ਸੀ। ਸਣੇ ਮਾੜੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਤੇ ਮੈਂ ਉਹਦੇ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦਾ ਸੀ, ਉਹਦੇ ਦੋਸਤਾਂ ਨੂੰ ਵੀ ਪਾਈ ਆ, ਪਰ ਕਿਸੇ ਨੇ ਜਵਾਬ ਨਹੀਂ ਦਿੱਤਾ। ਤੇ ਗੱਲ ਉਹੀ ਹੈ, ਤੇ ਨਾ ਤਾਂ ਮੈਂ ਸਰਕਾਰਾਂ ਤੋਂ ਖੁਸ਼ ਹਾਂ। ਸਰਕਾਰ ਨੂੰ, ਭਗਵੰਤ ਮਾਨ ਜਿਹਦੇ ਖਿਲਾਫ ਇਹਨੇ ਆ ਵੀਡੀਓ ਪਾਈ ਹੈ, ਗਰੀਬ ਜਿਹੜੇ ਸਪੌਟ ਬੁਆਏ ਆ ਜਾਂ ਲਾਈਟਮੈਨ ਆ, ਉਹਨਾਂ ਦੇ ਪੱਖ ਦੇ ਲਈ ਉਹਨਾਂ ਦਾ ਪੈਸਾ ਮਾਰਦੇ ਆ ਬੜੇ ਬੜੇ ਐਕਟਰਸ, ਸੌਰੀ, ਬੜੇ ਬੜੇ ਪ੍ਰੋਡਕਸ਼ਨ ਵਾਲੇ ਤੇ ਪ੍ਰੋਡਿਊਸਰ, ਤੇ ਉਹਦੇ ਬਾਰੇ ਮੈਂ ਮੇਲ ਪਾਈ ਹੋਈ ਆ, ਉਹਦਾ ਜਵਾਬ ਹਾਲੇ ਤੱਕ ਨਹੀਂ ਆਇਆ। ਸਾਰੇ ਇਦਾਂ ਦੇ ਚੱਟੇ ਬੱਟੇ ਆ, ਇਹਨਾਂ ਦੇ ਗੱਲ 'ਚ ਨਾ ਫਸੋ, ਆਪਣਾ ਫਾਇਦਾ ਦੇਖੋ। ਜਿਹੜੀ ਪਗੜੀ ਦੀ ਲੜਾਈ, ਪਗੜੀ ਕੀ ਲੜਾਈ, ਜਿਹੜਾ ਮੈਂ ਚੈਨਲ ਖੋਲ੍ਹਣ ਲੱਗਾ, ਉੱਥੇ ਪਬਲਿਕ ਦੇ ਫਾਇਦੇ ਹੋਣਗੇ, ਉਹ ਜ਼ਰੂਰ ਦੇਖਿਓ, ਭਾਵੇਂ ਉਹ ਹਿੰਦੀ 'ਚ ਹੋਵੇ, ਪਰ ਵੀਰ ਮੇਰਿਓ, ਜਿਹੜੇ ਸੱਜਣ ਹੈ ਉਹਨੂੰ ਹਾਮੀ ਭਰਦੇ ਆ, ਉਹ ਦੱਸਿਓ ਜ਼ਰੂਰ। ਮਿਹਰਬਾਨੀ, ਸ਼ੁਕਰੀਆ।